Ludhiana Information ਦੇਖ ਰਹੇ ਹਾਂ ਜੀ। ਅਸੀਂ ਕੀਸ ਹੋਟਲ ਕੋਲ ਲੰਘਦੇ ਹੋਏ ਸੀਗੇ ਤੇ ਇੱਕ ਬੋਰਡ ਦਿਖਿਆ ਹੈਗਾ। ਇਹ ਜਿਹੜਾ ਲੱਗਿਆ ਹੋਇਆ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ ਬੋਰਡ ਬਾਰੇ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਕੀਸ ਹੋਟਲ ਰੋਡ ਹੈਗੀ ਹੈ, ਜੇ ਅਸੀਂ ਕੀਸ ਹੋਟਲ ਜਾਂਦੇ ਹੈਗੇ ਆ ਤੇ ਇੱਕ ਬੋਰਡ ਜਿਹੜਾ ਸਾਈਡ ਤੇ ਲਗਾਇਆ ਗਿਆ ਹੈ, 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਆਓ ਸ਼੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਈਏ, 23 ਤੋਂ 25 ਨਵੰਬਰ 2025। ਆਹ ਤੁਸੀਂ ਦੇਖ ਸਕਦੇ ਹੋ, ਬੋਰਡ ਲੱਗਿਆ ਹੋਇਆ ਹੈ। ਭਗਵੰਤ ਮਾਨ ਸਾਹਿਬ ਦੀ ਤਸਵੀਰ ਵੀ ਹੈਗੀ ਹੈ ਜੀ, ਹੱਥ ਜੋੜ ਕੇ ਦਿਖਾਈ ਦੇ ਰਹੇ ਨੇ। ਆਹ ਦੇਖੋ, ਇਹ ਮਨਾਇਆ ਜਾ ਰਿਹਾ ਜੀ 350ਵਾਂ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ। 23 ਤੋਂ 25 ਨਵੰਬਰ ਤੱਕ ਮਨਾਇਆ ਜਾ ਰਿਹਾ ਹੈ। ਅਨੰਦਪੁਰ ਸਾਹਿਬ ਨਤਮਸਤਕ ਹੋਈਏ ਜਿਹੜਾ ਬੋਰਡ ਹੈਗਾ, ਜਾਂ ਤੁਸੀਂ ਕੀਸ ਹੋਟਲ ਕੋਲ ਲੰਘਦੇ ਹੋਏ ਬੋਰਡ ਜਿਹੜਾ ਬਣਿਆ ਹੋਇਆ ਹੈ, ਤੁਸੀਂ ਜ਼ਰੂਰ ਆਓ, ਸਰਕਾਰ ਵੱਲੋਂ ਨਿਯੁਕਤ ਹੈਗਾ ਜੀ, ਇੱਥੇ ਨਤਮਸਤਕ ਹੋ। ਤਰੀਕ ਤੁਹਾਨੂੰ ਦੱਸ ਦਈਏ, 23 ਤੋਂ 25 ਨਵੰਬਰ 2025, ਅਨੰਦਪੁਰ ਸਾਹਿਬ ਵਿਖੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਇੱਦਾਂ ਦੀ ਖਬਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਹੈਗੇ ਆ, ਇੱਦਾਂ ਹੀ ਵਧੀਆ ਕੰਮ ਕਰਦੇ ਰਹਿਣ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵਾਰੀ। Thank you. 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਆਓ ਸ਼੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਈਏ, 23 ਤੋਂ 25 ਨਵੰਬਰ 2025। ਆਹ ਤੁਸੀਂ ਦੇਖ ਸਕਦੇ ਹੋ, ਬੋਰਡ ਲੱਗਿਆ ਹੋਇਆ ਹੈ। ਭਗਵੰਤ ਮਾਨ ਸਾਹਿਬ ਦੀ ਤਸਵੀਰ ਵੀ ਹੈਗੀ ਹੈ ਜੀ, ਹੱਥ ਜੋੜ ਕੇ ਦਿਖਾਈ ਦੇ ਰਹੇ ਨੇ। ਆਹ ਦੇਖੋ, ਇਹ ਮਨਾਇਆ ਜਾ ਰਿਹਾ ਜੀ 350ਵਾਂ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ।